ਵਾ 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 ਕਿੱਡਾ ਕਿੱਡਾ ਵਧੀਆਣਾ ਤੁਹਾਨੂੰ ਇਦਾਂ ਦਾ ਕੰਮ ਚਾਹੀਦਾ ਕਿ ਨਹੀਂ ਲੋਈ ਟਾਈਮ ਟਾਈਮ ਨਾ ਕਰ ਨਿਕਲਾਈ ਠੀਕ ਨਜ਼ਾਰੇ ਨਜ਼ਾਰੇ ਨਾਲ ਨਜ਼ਾਰੇ ਨਾਲ ਉੱਥੇ ਰਹਿ ਉਹ ਵੇਖ ਲੈ ਜਿਆਦਾ ਆਏ ਓਏ ਇਹ ਅਨੇ ਇਦਾਂ ਦਾ ਵਧੀਆ ਕਿ ਨਹੀਂ ਬਾਹਰ ਘਰੋਂ ਬਾਹਰ ਉੱਥੇ ਆਪਣੇ ਬੀਬੀਆਂ ਕੋ ਸੋਨਾ ਤੇ ਹਾਂਜੀ ਭਾਜੀ ਅਸੀਂ ਪਤਾ ਲੀਆਂ ਵੀਡੀਓ ਇਹਨੇ ਭਾਜੀ ਬਹੁਤ ਵਧੀਆ ਵੀਡੀਓ ਬਣਾਉਂਦੇ ਹੈ ਬੀਬੀਆਂ ਦਾ ਸੁਣਾ ਰੇ ਰੇਡ ਦੱਸਣੇ ਬੀਬੀਆਂ ਨੂੰ ਹੈਂ ਤੁਸੀਂ ਦੱਸ ਕੇ ਵੇਖ ਲਾ ਮੈਂ ਮੈਂ ਤੇ ਮੈਂ ਤਾਂ ਦੱਸਣਾ ਤੇ ਮੈਂ ਤੇ ਆਣਾ ਹੈਂ ਅੱਜ ਮੈਂ ਨਾ ਜਾਵਾਂ ਹੈਂ ਅੱਜ ਮੈਨੂੰ ਤਾਂ ਛੁੱਟੀ ਮੈਨੂੰ ਇੱਕ ਪੈਸਾ ਕਮਾ ਕੇ ਵੇਖ ਲੈਦਾ ਉਹ ਹੈਂ ਉਹ ਤੈਨੂੰ ਸੂਦਾ ਵੇਚਣਾ ਨਗਲਿਆ ਨਗਲਾ ਨੂੰ ਆਏ ਹੋਏ ਨੀ ਬੱਲੋ ਦੱਸ ਮੈਂ ਮੈਂ ਜਿਹੜਾ ਜਿਹੜੇ ਕੰਮ ਮੈਂ ਕਰ ਲੈਣੇ ਨਾ ਉਹ ਤੁਸੀਂ ਨਹੀਂ ਵੀ ਕਰ ਸਕਦੇ ਮੈਂ ਮੈਂ ਨਾ ਤੁਸੀਂ ਜਿਹੜੇ ਮੈਂ ਜਿਹੜੇ ਮੈਂ ਪੂਰੀਆਂ ਪਾ ਦੇਣੀਆਂ ਨਾ ਕੋਸ਼ ਕੀਤਾ ਜਿਹੜੀਆਂ ਮੈਂ ਪੂਰੀਆਂ ਪਾ ਦੇਣੀਆਂ ਤੁਹਾਡੇ ਕੋ ਨਹੀਂ ਪੈਣੀਆਂ ਉਹ ਮੈਂ ਨਾ ਤੂੰ ਕੋਸ਼ ਕੀਤਾ ਫਰ ਤੂੰ ਲਿਆ ਧਣੀਆਂ ਰੱਖਦੇ ਜਾਂਦੇ ਮੈਨੂੰ ਲੈ ਆਹੋ ਇਹ ਤੇ ਤੁਹਾਨੂੰ ਵਧੀਆ ਬਹਾਨਾ ਮਿਲਿਆ ਜਾਂਦੇ ਜਾਂਦੇ ਬਸ ਹੁਣ ਬਸ ਜਾਵੇ ਇਹੋ ਹੀ ਹਿੰਦਾ ਸਵੇਰੋਂ ਸਿਰ ਉੱਠ ਕੇ ਜਿੱਦਾਂ ਸਕੂਲ ਨਹੀਂ ਜਾਂਦੇ ਨੇ ਵੀ 8 ਵਜੇ ਉੱਠਦੇ ਆ ਸਾਰੀ ਨੇਹਰੀ ਲਿਆ ਦਿੰਨੇ ਵੀ ਰੋਟੀਆਂ ਲਾ ਦੋ ਤੇ ਪਰੌਟੇ ਲਾ ਦੋ ਤੁਸੀਂ ਪਰਾਉਂਡੇ ਖਾ ਕੇ ਤੇ ਉੱਪਰ ਆ ਲਿਆ ਗਾਲ ਵੀ ਕੰਦੇ ਇੱਥੇ ਕਿਹੜੇ ਕਿਹੜੇ ਗਾਲ ਵੀ ਕੰਦੇ ਕੋਈ ਨਹੀਂ ਫ੍ਰੈਸ਼ ਕੱਢਿਆ ਵਾਲਾ ਫ੍ਰੈਸ਼ ਗੋਦੀ ਨਹੀਂ ਆਏ ਹੋਏ ਨਹੀਂ ਆ ਤੂੰ ਇਹੀ ਪਰਾਉਂਡੇ ਲਵਾਉਣੇ ਨਾ ਉਹਨਾਂ ਦੇ ਜਾ ਕੇ ਅੰਦਰ ਉੱਥੇ ਪਰਾਉਂਡੇ ਵੀ ਲਵਾ ਦਿਆ ਕਰ ਉਹਨਾਂ ਜਾ ਕੇ ਯਾਰ ਬਈ ਇਹ ਕਿ ਗੱਲ ਕਰਨੀ ਕੋਈ ਪੈ ਪੂਆ ਕੋਈ ਦੇ ਕੇ ਜਾਇਆ ਕਰ ਅਹੀਂ ਕੋਈ ਹੈਗਾ ਸਾਡਾ ਕੋਈ ਖਰਚਾ ਨਹੀਂ ਦੱਸੋ ਅਜੀ ਰਾਤੀ ਖੜੇ ਕਿ ਕਿੰਨੇ ਖੜੇ ਅਜੀ ਖੜੇ ਉੱਚਾ ਭੁੱਲ ਗਿਆ ਕਿੰਨੇ ਖੜੇ ਅੰਬਰ ਸਰ ਗਿਆ ਕਿੰਨੇ ਖੜੇ ਯਾਰ ਕਿਤੇ ਮਸ਼ੀਨ ਹੀ ਮਿਲਕੋ ਮੈਂ ਬਣਾ ਕੇ ਬਣਾ ਦੇ ਦੂੰਗੀ ਅੱਛਾ ਮੈਂ ਇਹ ਨਹੀਂ ਮੈਨੂੰ ਚਾਹੀਦੇ ਮੈਨੂੰ ਨਹੀਂ ਪਤਾ 2000 ਰੁਪਇਆ ਦੋ ਤੇ ਮੈਂ ਫੇਰ ਜਾਂ ਦੇਣਾ ਜੀ ਮੈਂ ਜੇ ਬਾਬੇ ਦੇ ਜਾਣਾ ਮੈਨੂੰ ਪੈਸੇ ਚਾਹੀਦੇ ਆ ਆ ਕਿ ਕਿਸੇ ਲਾਲੇ ਦੇ ਘਰ ਜਮਣਾ ਹੀ ਇਹਨਾਂ ਖਰਚ ਕਰਨਾ ਤੇ ਲਾਲੇ ਹੁਣ ਦੁਬਾਰੀ ਨਹੀਂ ਜੰਮ ਸਕਦਾ ਹੁਣ ਜਿੱਥੇ ਹੋ ਗਿਆ ਕਿ ਦੂਜੀ ਰਾਜੀ ਹਾਏ ਹੋਏ ਦੂਜੀ ਏਰੀਆ ਆਉਂਗੇ ਜਿੱਦੇ ਹੁਣ ਇੱਕ ਰੀ ਪ੍ਰੋਸੈਸ ਹੋ ਗਿਆ ਕੰਮ ਹੋ ਨਹੀਂ ਆਏ ਹਾਏ ਹਾਏ ਆਏ ਹਾਏ ਬਣ ਗਈ ਗੱਲ ਚਲੋ ਅੰਦਰ ਚਲੋ ਰੱਖ ਰੱਖ ਫਿਰ ਜਦਾ ਮੈਂ ਇਹਦੀ ਨਾ ਕੀ ਉਹ ਭਰਾਵਾ ਮੀ ਵੇਖ ਗਾੜੀ 5 ਮਿੰਟ ਰੁਕ ਜਾ ਹਾਂ ਮੀਆਂ ਦਾ ਖੋਚ ਲਿਆ ਮੈਂ ਮਿਸ਼ਰੀ ਯਾਰ ਮਿਸ਼ਰੀ ਨਹੀਂ ਹੈ ਤੂੰ ਹੈ ਮਿੱਠਾ ਗੋੜਿਆ ਤੂੰ ਅਬ ਇੱਕ ਮਿੰਟ ਮੀ ਵੇਖ ਲੈ ਹਾਂ ਯਾਰ ਤੂੰ ਭੇਜ ਕੇ ਜਾਣਾ ਫਿਰ ਉੱਥੇ ਜਾ ਕੇ ਬਹਿਣਾ ਕਿੱਥੇ ਆ ਇੱਕ ਮਿੰਟ ਰੁਕ ਜਾ ਤੂੰ ਗੱਲ ਕਿਉਂ ਨਹੀਂ ਸੰਦਾ ਐਡੀ ਕਿਹੜੀ ਗਾਹ ਜਿਹੜੇ ਤੇਰੇ ਹੱਥੋਂ ਗੁੰਦੇ ਫਿਰਦੇ ਧਣੀਆਂ ਹੈਂ ਉਹ ਮੈਂ ਲਾਉ ਕਿ ਕਰ ਬਜਾਂ ਜਾਂ ਕਿ ਛੱਡ ਛੱਡ ਦੋ ਕਿਉਂ ਪੈਸਾ ਅਰਜੀ ਪੈਸਾ ਪਿਛੇ ਨਾ ਭਜੋ ਠੀਕ ਆ RAM ਨਾ ਮੇਰੇ ਵਾਂਗੂ ਬੜ ਤੇ ਬਹੁਤ ਪੈਸਾ ਤੁਹਾਡੇ ਮਗਰ ਆਊਗਾ ਹਾਏ ਹੋਏ ਇਹ ਤੂੰ ਪੈਸੇ ਤੂੰ ਤੂੰ ਕੋ ਪੈਸੇ ਮੰਗਦਾ ਨਹੀਂ ਤੂੰ ਸਮਝਾ ਨਹੀਂ ਮੇਰ ਕੋ ਜੇ ਮੇਰੇ ਪਿਛੇ ਆਇਆ ਨਹੀਂ ਨਾ ਪੈਸਾ ਹੈ ਮੇਰੇ ਪਿਛੇ RAM ਨਾ ਬੜ ਤੇ ਬਹੁਤ ਪੈਸਾ ਜਿੰਨਾ ਆ ਮੈਨੂੰ ਵੀ ਲੱਗਾ 2000 ਮੰਮੀ ਬਜਾ ਜਿੰਨਾ ਪਾਪਾ ਇਹ ਪਿਛੇ ਭਜਾਂਗੇ ਨਾ ਉਹਨਾਂ ਪੈਸਾ ਅੱਗੇ ਭਜ ਜਾਂਦਾ ਤਾਂ ਕਰਕੇ ਮੇਰੇ ਵਾਂਗੂ ਬੜ ਤੇ ਬਹੁਤ ਲੱਭਦਾ ਪੈਂਦਾ ਬੇ ਰਿਆਂ ਨੂੰ ਬੜਤੇ ਬਹੁਤ ਪੈਸਾ ਆ ਪਊ ਤੁਹਾਡੇ ਕੋ ਹਾਂ ਬਿਖਾਰੋ ਆ ਆ ਬਹੁ ਵੇਖਿਓ ਹੁਣ ਇਹ ਇਨੇ ਤਸੀਂ ਗਿਆ ਜਾਣਾ ਤੇ ਪੈਸੇ ਨਹੀਂ ਆਣਗੇ ਮੇਰਾ ਬੂਹਾ ਖਰਗਾਦਲਾ ਬੂਹਾ ਖੋਲ ਬੀ ਜੋ ਨਾ ਤਾ ਡਰ ਡਰਦਾ ਕਰਕੇ ਨਹੀਂ ਆਉਂਦਾ ਕੱਲ ਚਲਾਈ ਜਾ ਆ ਕੱਲ ਫਲਾਟ ਹੋਣਾ ਦੋ ਦੰਦੇ ਸਕੂਲ ਤੇ ਟਿਫਨ ਬੰਦਤਾ ਵਾ ਆਹੋ ਆ ਵੇ ਕਾਕੇ ਦਾ ਟਿਫਨ ਕਾਕੇ ਦਾ ਟਿਫਨ ਬੰਦਤਾ ਤੇ ਹੁਣ ਟਿਫਨ ਲੈ ਕੇ ਤੁਣ ਕਾਕਾ ਚੱਲਿਆ ਸਕੂਲ ਤੇ ਸਕੂਲ ਛੁੱਟੀ ਕਦੋਂ ਦੀ ਠੀਕ ਹੈ ਹੈ ਸਕੂਲ ਕੇ ਕਾਲਜ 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 ਆਏ ਓਏ ਨਰਸਿੰਗ ਕਰਨ ਦੇ ਲੱਗਦਾ ਨਾ ਹੈ ਤੇ ਕਾਕਾ ਮੋਟਰਸਾਈਕਲ ਤੇ ਨੂੰ ਜਾਏਗਾ ਪਰ ਬੱਸ ਨਹੀਂ ਲੱਗੀ ਠੀਕ ਹੈ ਹੈ ਲੱਗੀ ਲੱਗੀ ਹੈ ਬੱਸ ਲੱਗੀ ਕੇ ਬੱਸ ਹੋਈ ਹੈ ਬੱਸ ਲੱਗੀ ਹੈ ਬਲੈਕ 골ਡ ਬਾਹਰ ਨਿਕਲਦੇ ਆ ਸਾਰ ਸਵੇਰੋ ਸਵੇਰ ਸਵੇਰੋ ਸਿਰ ਮੱਥੇ ਲੱਗਦਾ ਬਲੈਕ 골ਡ ਪੈਹਾ ਹੀ ਪੈਹਾ ਪੈਹਾ ਹੀ ਪੈਹਾ ਜਦੋਂ ਉਹਨੇ ਕੋਲੋਂ ਬਾਹਰ ਪੈਸੇ ਨੇ ਮੱਥਾ ਲੱਗਦਾ ਪੈਹਾ ਹੀ ਪੈਹਾ ਪੈਹਾ ਹੀ ਪੈਹਾ ਜਿੰਨਾ ਮਰਜੀ ਜਦੋਂ ਗੱਡੀ ਨਹੀਂ ਚੱਲਦੀ ਮਿੱਤਰਾ ਕੀ ਫੈਸਲਾ ਬਣਾ ਕੋਈ ਵੀ ਨਹੀਂ ਕਰਦਾ ਕੀ ਚੱਲੇ ਨਾ ਚੱਲੇ ਸਾਰਾ ਕੁਝ ਚੱਲਦਾ ਮੈਂ ਹਾਂ ਸਾਰੀ ਦੁਨੀਆ ਨੂੰ ਕਮਾਈ ਫਿਰਦਾ ਤੈਨੂੰ ਪਿਆਰੀ ਸਮਝ ਗਈ ਆ ਮੈਨੂੰ ਤਾਂ ਕਮਾਉਣ ਨਹੀਂ ਦਿਆ ਪੈਸਾ ਜਿਵੇਂ ਨਚਾਈ ਜਾਂਦਾ ਦੁਨੀਆ ਉਸਦਾ ਹੀ ਨੱਚੀ ਜਾਂਦੀ ਮੈਂ ਨਹੀਂ ਨੱਚਦਾ ਨੱਚਦਾ ਮੈਂ ਮੇਰੇ ਭਵੇਂ ਜੇਬ ਚ ਲੱਗ ਬਿੱਲੇ ਵਰ ਕੋਈ ਵੀ ਨਹੀਂ ਆ ਰਿਹਾ ਪੈਸਾ ਆਏ ਕਿਦੋਂ ਮੈਂ ਕਿੰਨੂੰ ਖਾਵਾ ਮੈਂ ਜੂਨ ਖਾਵਾ ਕੇਲੇ ਖਾਵਾ ਤੇ ਬਿੱਲੇ ਵੀ ਨਹੀਂ ਆ ਰਿਹਾ ਨਾ ਮੈਂ ਪੈਸੇ ਮੈਂ ਪੈਸੇ ਰੋਟੀ ਖਾ ਲਈ ਬੰਦ ਕੀਤੀ ਆ ਤੈਨੂੰ ਫਰੂਲ ਨਾ ਰਜਦਾ ਵਾ ਨਾ ਨਹੀਂ ਪਿਆ ਲਾਕ ਟਿਕਾ ਯਾਰ ਦੱਸ ਗੱਲ ਹੁਣ ਹੁਣ ਇਹਨੂੰ ਹੈਗਾ ਉਹ ਜੀ ਸ਼ਰਮ ਦਾ ਘਾਟਾ ਆ ਤੂੰ ਘਾਟਾ ਦੱਸ ਆ ਗੱਲ ਥੋੜਾ ਸ਼ਰਮ ਬੰਦਿਆ ਦਾ ਕਿਹੜੇ ਲਾਜ ਉਹ ਭਰਾਵਾ ਮੈਂ ਸਿਰ ਸਿਰ ਉੱਠ ਕੇ ਕੋਈ ਤੁਹਾਡੇ ਨਾਲ ਦੋ ਚਾਰ ਵਾਰਤਾ ਲਾ ਵੀ ਤੇ ਬੇਇੱਜ਼ਤੀ ਕਰਾਉਣੀ ਥੋੜਾ ਮੈਂ ਕੱਟ ਲੈ ਜਿੰਨਾ ਚਿਰ ਤੇਰੀ ਬੇਇੱਜ਼ਤੀ ਨਾ ਹੋਵੇ ਤੇ ਤੈਨੂੰ ਉਹਨਾਂ ਚਿਰ ਕਿੰਨੂ ਤੂੰ ਜਾ ਕੇ ਦੇਖਾ ਦੇ ਹਜਮ ਨਹੀਂ ਦੇ ਕਦੇ ਕਦੇ ਲੱਗਦਾ ਹੈ ਕਿ ਅਪੁਲਿਚ ਭਗਵਾਨ ਹੈ ਇਹ ਬੰਦਨ ਨੇ ਇਹ ਬੰਦੇ ਨੂੰ ਕਿੰਨੂ ਦੋ ਦੋ ਕਿਨਾਂ ਨੂੰ ਜਾ ਭਰਾਵਾ ਚੱਲ ਠੀਕ ਗਲਤੀ ਹੋ ਗਈ ਮੇਤੋ ਜਾਓ ਛੇਤੀ ਪਹੁੰਚੋ ਤੁਹਾਡੇ ਸਕੂਲ ਲੱਗ ਜਾਣਾ ਬੱਚ ਗੇਟ ਬੰਦ ਹੋ ਜਾਣਾ ਜੇ ਜਾਓ ਨਹੀਂ ਬੰਦ ਖੜਾ ਲਈ ਜਾ ਨਹੀਂ ਖੁੱਲਣਾ ਹੁਣ ਨਹੀਂ ਖੋਲਦੇ ਜਿੱਥੇ ਉਹ ਇੱਕ ਇੱਕ ਪੰਡ ਵੜ ਕੇ ਲਿਆ ਮੇਠੀ ਦੀ ਉਹ ਜਿਹੜੇ ਉਹ ਉੱਥੋਂ ਹੱਥ ਲਾ ਤੇ ਇੱਕ ਉਹ ਭਰਾਵਾ ਆਪਣੇ ਕੰਮ ਕਰਕੇ ਜਾਇਆ ਕਰ ਮੈਂ ਤੈਨੂੰ ਦੱਸਿਆ ਆ ਆਪਣੇ ਕੰਮ ਇਹਦਾ ਸਾਰੇ ਕਰਕੇ ਆਏਗਾ ਪਹਿਲਾਂ ਮੈਂ ਕੰਮ ਵੇਖਣਾ ਤੇਰਾ ਚੰਮ ਤੇ ਤੇਰੀਆਂ ਬਰਦੀਆਂ ਨਹੀਂ ਮੈਂ ਵੇਖਣੀਆਂ ਮੈਂ ਬਰਦੀ ਵੇਖਣਾ ਚੈੱਕ ਕਰ ਲੈ ਇਹ ਨਾਲੇ ਮੁੜ ਕੇ ਇਹਨੂੰ ਕਰਦੇ ਫੇਰ ਨਹੀਂ ਪੋਵੇ ਕਿੰਨੀ ਆ ਬਰਦੀਆਂ ਬਰਦੀਆਂ ਨੂੰ ਬਰਦੀ ਨਹੀਂ ਕਰਦੇ ਨਹੀਂ ਨਾ ਫਿਰ ਨਹੀਂ ਤੌਰਾਂ ਸ਼ੋਰਾਂ ਚੈੱਕ ਕਰ ਤੂੰ ਮੈਂ ਦੂਰ ਸ਼ੂਟ ਚੈੱਕ ਕਰ ਲੈ ਲੈ ਰੱਬ ਵੀ ਅੰਦਰ ਰੁਕ ਜਾ ਰੇ ਮੀ ਪੈ ਜਣਾ ਹੀ ਆਪਕੇਂ ਦਾ ਪਿੱਟਰੋ ਹੂੰ ਇਹ ਪੈਸਾ ਆਊਗਾ ਮੇਰਾ ਬੇਂ ਦਾ ਗੇਅਰ ਚ ਪਾ ਕੇ ਸਟਾਰਟ ਕਰੋ ਹਣਾ ਹਾਏ ਓਏ ਸਾਬਨ ਦਾ ਗੱਡੀ ਨਹੀਂ ਚਲਾ ਰਹੀ ਹੁੰਦੀ ਗੇਅਰ ਚ ਪਾ ਲੋ ਕੰਨੂ ਤੇ ਆਜ ਜਦੋਂ ਕਿਤੇ ਲੋਡ ਹੋਵੇ ਲੈ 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 ਮੁੰਡੇ ਆਲੇ ਕੰਮ ਹੈ ਗੇਅਰ ਚ ਪਾ ਪਾ ਸਟਾਰਟ ਮੁੰਡੇ ਆਲੇ ਕੰਮ ਮੈਂ ਕਿਹਨਾਂ ਜੇਹੋਂ ਸਰਦਾਰ ਜੀ ਕੋਈ ਨਹੀਂ ਉੱਥੇ ਕੋਈ ਪਾਤੀਆਂ ਪੂਥੀਆਂ ਨਹੀਂ ਲਿੰਦਾ ਮੈਂ ਵੀ ਇੱਥੇ ਗੋਆ ਕਿਨਾਂ ਮੈਂ ਪਾਤੀਆਂ ਪੱਥਾ ਹਾਏ ਓਏ ਰੇੜੀਆਂ ਮੁਖੜੀਆਂ ਲਾਲਾ ਹੈ ਨਹੀਂ ਪੁੱਛਿਓ ਕੋਈ ਪਾਤੀਆਂ ਪੂਥੀਆਂ ਲਿੰਦਾ ਤੇ ਜਿੰਨੀ ਕੇ ਪੈਸੇ ਦੀ ਲੋਡ ਹੋਵੇ ਉੰਨੀ ਪੱਥਾ ਉੰਨੀ ਪਾਤੀਆਂ ਪਾ ਲਈਏ ਪੈਸਾ ਹੀ ਪੈਸਾ ਜਿੰਨੀ ਲੋਡ ਫੜ ਕੇ ਜੇਬ ਚ ਤੋ ਪਾਓ ਤੇ ਪਹੁੰਚੋ ਕੋਈ ਨਹੀਂ 바ਗੀ ਪਾਸੀ ਨੇ ਪੁੱਛੋ ਪਾਤੀ ਦੇ ਇੱਧਰ ਬਹੁਤ ਲੱਗੀ ਏ ਪਾਤੀ ਤੇ ਬਹੁਤ ਇੱਧਰ ਸਟਾਕ ਤੇ ਵਾਧੂ ਆ ਸਟਾਕ ਤੇ ਸਟਾਕ ਦੀ ਕਮੀ ਨਹੀਂ ਚਲੋ ਜੀ